ਤੁਹਾਨੂੰ ਪਹਿਲਾਂ ਇੱਕ ਵਾਰੀ ਸ਼ੋਟ ਦਿਖਾ ਦਈਏ ਜਿੱਥੇ ਪਾਣੀ ਜਿਹੜਾ ਦਰਿਆ ਦਾ ਸੀ, ਪਾਣੀ ਓਵਰ ਹੋਣ ਤੋਂ ਬਾਅਦ ਜਿਹੜਾ ਹੋ ਚੁੱਕਿਆ ਸੀ ਤੇ ਅੱਗੇ ਜਿਹੜੀ ਫਸਲ ਖੜੀ ਹੈ ਉਹ ਨਿਸਰੀ ਹੋਈ ਫਸਲ ਹੈ। ਕੁਝ ਹਫ਼ਤਿਆਂ ਦੇ ਵਿੱਚ ਉਸ ਫਸਲ ਨੇ ਪੱਕ ਜਾਣਾ ਸੀ, ਉਸ ਤੋਂ ਬਾਅਦ ਉਹਨੇ ਮੰਡੀ ਦੇ ਵਿੱਚ ਜਾਣਾ ਸੀ। ਜਿਹੜੀਆਂ ਨਿਸਰੀ ਹੋਈ ਹੈ ਹੁਣ ਇਹਦੇ ਤੇ ਪੱਕਣੀ ਸੀ ਇਸ ਫਸਲ ਨੇ, ਹੁਣ ਇਹ ਪਾਣੀ ਦੀ ਮਾਰ ਦੇ ਹੇਠ ਹੈ। ਕਿਉਂਕਿ ਸਾਡਾ ਮਕਸਦ ਇਹੀ ਹੈ ਵੀ ਜਿਹੜਾ ਇਹ ਪਾਣੀ ਹੈ ਵੀ ਇਸ ਦੇ ਕਰਕੇ ਨੁਕਸਾਨ ਕੀ ਹੋ ਰਿਹਾ। ਪਰਲੇ ਪਾਸੇ ਵੀ ਤੁਸੀਂ ਦੇਖੋਗੇ ਤਾਂ ਜਿਹੜੀ ਫਸਲਾਂ ਨੇ ਉਹ ਡੁੱਬ ਚੁੱਕੀ ਹੈ ਜਿਹੜੀ ਫਸਲ ਹੈ ਇਹ ਇਸ ਦੇ ਵਿੱਚ, ਜਾਂ ਫਿਰ ਉਹ ਅੱਗੇ ਤੁਹਾਨੂੰ ਘੱਗਰ ਦਰਿਆ ਦੇ ਨਾਲ ਅਪਡੇਟ ਦਿਖਾ ਰਹੇ ਹਾਂ। ਜਿਸ ਤਰ੍ਹਾਂ ਤੁਸੀਂ ਬੀਤੇ ਦਿਨੀ ਪੰਜਾਬ ਦੇ ਵਿੱਚ ਜਾਂ ਫਿਰ ਘਨੌਰ ਹਲਕੇ ਦੇ ਵਿੱਚ ਜਾਂ ਫਿਰ ਡੇਰਾ ਬੱਸੀ ਦੀ ਗੱਲ ਕਰ ਲਈਏ, ਇਹਨਾਂ ਇਲਾਕਿਆਂ ਦੇ ਵਿੱਚ ਤੁਹਾਨੂੰ ਦਿਖਾਇਆ ਸੀ ਤੇ ਅੱਜ ਅਸੀਂ ਘਨੌਰ ਹਲਕੇ ਦੇ ਪਿੰਡ ਊਂਟਸਰ ਦੇ ਵਿੱਚ ਖੜੇ ਹਾਂ। ਊਂਟਸਰ ਤੋਂ ਰੈਪਰ ਜਾਣ ਵਾਲੀ ਸੜਕ ਦੇ ਉੱਤੇ ਤੁਹਾਨੂੰ ਪਹਿਲਾਂ ਇੱਕ ਵਾਰੀ ਸ਼ੋਟ ਦਿਖਾ ਦਈਏ ਜਿੱਥੇ ਪਾਣੀ ਜਿਹੜਾ ਦਰਿਆ ਦਾ ਸੀ, ਪਾਣੀ ਓਵਰ ਹੋਣ ਤੋਂ ਬਾਅਦ ਜਿਹੜਾ ਹੋ ਚੁੱਕਿਆ ਸੀ ਤੇ ਅੱਗੇ ਜਿਹੜੀ ਫਸਲ ਖੜੀ ਹੈ ਉਹ ਨਿਸਰੀ ਹੋਈ ਫਸਲ ਹੈ। ਕੁਝ ਹਫ਼ਤਿਆਂ ਦੇ ਵਿੱਚ ਉਸ ਫਸਲ ਨੇ ਪੱਕ ਜਾਣਾ ਸੀ, ਉਸ ਤੋਂ ਬਾਅਦ ਉਹਨੇ ਮੰਡੀ ਦੇ ਵਿੱਚ ਜਾਣਾ ਸੀ, ਜਿਹਦੀਆਂ ਤਸਵੀਰਾਂ ਅਸੀਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ। ਕਿਉਂਕਿ ਇਸ ਦੇ ਉੱਤੇ ਜਿਹੜੀ ਬੱਲਾਂ ਲੱਗੀਆਂ ਹੋਈਆਂ ਨੇ, ਦੇਖੋ ਤੁਸੀਂ, ਜਿਹੜੀਆਂ ਨਿਸਰੀ ਹੋਈ ਹੈ ਹੁਣ ਇਹਦੇ ਤੇ ਪੱਕਣੀ ਸੀ ਇਸ ਫਸਲ ਨੇ, ਹੁਣ ਇਹ ਪਾਣੀ ਦੀ ਮਾਰ ਦੇ ਹੇਠ ਹੈ। ਕਿਉਂਕਿ ਸਾਡਾ ਮਕਸਦ ਇਹੀ ਹੈ ਵੀ ਜਿਹੜਾ ਇਹ ਪਾਣੀ ਹੈ ਵੀ ਇਸ ਦੇ ਕਰਕੇ ਨੁਕਸਾਨ ਕੀ ਹੋ ਰਿਹਾ। ਪਰਲੇ ਪਾਸੇ ਵੀ ਤੁਸੀਂ ਦੇਖੋਗੇ ਤਾਂ ਜਿਹੜੀ ਫਸਲਾਂ ਨੇ ਉਹ ਡੁੱਬ ਚੁੱਕੀ ਹੈ ਜਿਹੜੀ ਫਸਲ ਹੈ ਇਹ ਇਸ ਦੇ ਵਿੱਚ, ਜਾਂ ਫਿਰ ਉਹ ਅੱਗੇ ਉਹ ਜਿਹੜੀ ਜੀਰੀ ਹੈ ਉਹ ਝੋਨਾ ਡੁੱਬ ਚੁੱਕਿਆ ਹੈ। ਕਿਉਂਕਿ ਹੁਣ ਨਿਸਰਿਆ ਹੋਏ ਝੋਨੇ ਦੇ ਉੱਤੇ ਜੋ ਪਾਣੀ ਹੈ, ਇਹ ਪਾਣੀ ਜਿਹੜਾ ਸਾਹਮਣੇ ਦਰਿਆ ਵਗ ਰਿਹਾ ਉਹ ਓਵਰ ਹੋਣ ਤੋਂ ਬਾਅਦ ਹੈ ਜਿਹੜਾ ਉਹ ਪਾਣੀ ਬਾਹਰ ਆ ਗਿਆ ਖੇਤਾਂ ਦੇ ਵਿੱਚ। ਹੁਣ ਇਸ ਨੂੰ ਲੈ ਕੇ ਜੇਕਰ ਦੇਖਿਆ ਜਾਵੇ ਤਾਂ ਹੁਣ ਇਸ ਪਾਣੀ ਦੇ ਕਰਕੇ ਇਸ ਇਲਾਕੇ ਦੇ ਵਿੱਚ, ਇਸ ਖੇਤਰ ਦੇ ਵਿੱਚ ਕਿਸਾਨਾਂ ਨੂੰ ਜੇਕਰ ਦੇਖਿਆ ਜਾਵੇ ਤਾਂ ਭਾਰੀ ਮਾਰ ਜ਼ਰੂਰ ਪੈ ਰਹੀ ਹੈ। ਕਿਉਂਕਿ ਪਹਿਲਾਂ ਹੀ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਗੁਰਦਾਸਪੁਰ ਦੀ ਗੱਲ ਕਰ ਲਈਏ, ਫਿਰੋਜ਼ਪੁਰ ਦੀ ਗੱਲ ਕਰ ਲਈਏ, ਫਾਜ਼ਿਲਕਾ ਦੀ ਗੱਲ ਕਰ ਲਈਏ ਜਾਂ ਫਿਰ ਦੀਨਾ ਨਗਰ ਦੀ ਗੱਲ ਕਰ ਲਈਏ ਜਾਂ ਮਾਝੇ ਦੁਆਬੇ ਦੀ ਗੱਲ ਕਰ ਲਈਏ ਪਰਲੇ ਵਾਲੇ ਪਾਸੇ ਦੀ, ਜਿੱਥੇ ਹੜ੍ਹਾਂ ਦੀ ਜੋ ਉੱਥੇ ਹਾਲਾਤ ਬਣੇ ਹੋਏ ਨੇ, ਉਸ ਤੋਂ ਬਾਅਦ ਕਿਤੇ ਨਾ ਕਿਤੇ ਜਿਸ ਤਰ੍ਹਾਂ ਹੁਣ ਇੱਥੇ ਹਾਲਾਤ ਬਣੇ, ਕਿਉਂਕਿ ਤੁਸੀਂ ਇਸ ਸੜਕ ਦੇ ਉੱਤੇ ਲੰਘ ਕੇ ਜ਼ਰੂਰ ਜਾਂਦੇ ਹੋਵੋਗੇ ਜੇਕਰ ਤੁਸੀਂ ਵੀਡੀਓ ਦੇਖ ਰਹੇ ਹੋ। ਜਦੋਂ ਸ਼ੰਭੂ ਬਾਰਡਰ ਬੰਦ ਸੀ ਤਾਂ ਇੱਥੋਂ ਤੁਸੀਂ ਭਾਰੀ ਜਾਮ ਦੇ ਵਿੱਚੋਂ ਲੰਘ ਕੇ ਜਾਂਦੇ ਸੀ, ਕਿਉਂਕਿ ਇੱਕ ਤਾਂ ਨਥਾਣਾ ਸਾਹਿਬ ਤੋਂ ਇੱਧਰੋਂ ਸੜਕ ਆ ਰਹੀ ਹੈ, ਇੱਕ ਇੱਧਰ ਹੀ ਸ਼ੰਭੂ ਬਾਰਡਰ ਤੋਂ ਹੋ ਕੇ ਜਿਹੜੀ ਸੜਕ ਆਉਂਦੀ ਸੀ ਉਹ ਵਾਲੀ ਸੜਕ ਦੇ ਉੱਤੇ ਅਸੀਂ ਇਸ ਵਕਤ ਖੜੇ ਹਾਂ। ਇੱਥੇ ਸਾਡਾ ਮਕਸਦ ਇਹੀ ਹੈ ਵੀ ਕਿੱਥੇ ਜਿਹੜਾ ਫਸਲਾਂ ਦਾ ਨੁਕਸਾਨ ਹੋ ਰਿਹਾ, ਹੁਣ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਜੇਕਰ ਪਾਣੀ ਦੀ ਰੋਕਥਾਮ ਦੀ ਗੱਲ ਕਰੀਏ ਤਾਂ ਪਿਛਲੇ ਸਮੇਂ ਦੇ ਵਿੱਚ ਵੀ ਸਰਕਾਰਾਂ ਦੇ ਵੱਲੋਂ ਵਾਅਦੇ ਤੇ ਦਾਅਵੇ, ਭਾਵੇਂ ਅਕਾਲੀ ਦਲ ਦੀ ਗੱਲ ਕਰ ਲਈਏ, ਕਾਂਗਰਸ ਦੀ ਗੱਲ ਕਰ ਲਈਏ, ਸਾਰਿਆਂ ਦੇ ਵੱਲੋਂ ਜਿਹੜਾ ਦਰਿਆ ਹੈ ਘੱਗਰ, ਉਸ ਦੇ ਉੱਤੇ ਹੀ ਗੱਲ ਕੀਤੀ ਜਾਂਦੀ ਸੀ, ਰਾਜਨੀਤੀ ਕੀਤੀ ਜਾਂਦੀ ਸੀ ਕਿ ਅਸੀਂ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਅਸੀਂ ਸਮੱਸਿਆ ਇਹਦੀ ਦੂਰ ਕਰ ਦਿਆਂਗੇ, ਪਰ ਹਾਲੇ ਤੱਕ ਸਮੱਸਿਆ ਉੱਥੇ ਦੀ ਉੱਥੇ ਖੜੀ ਹੈ। ਭਾਵੇਂ ਵੋਟਾਂ ਦੇ ਵਿੱਚ ਜ਼ਰੂਰ ਇਸ ਨੂੰ ਲੈ ਕੇ ਹੁੰਦੀ ਹੈ, ਇਹ ਮੁੱਦਾ ਜ਼ਰੂਰ ਜਿਹੜਾ ਗਰਮਾਇਆ ਜਾਂਦਾ, ਪਰ ਇਸ ਵਕਤ ਜੋ ਹਾਲਾਤ ਬਣੇ ਹੋਏ ਨੇ ਦਰਿਆ ਦੇ, ਉਹ ਪਾਣੀ ਹੁਣ ਭਾਵੇਂ ਪਿੱਛੋਂ ਘਟਣ ਲ- ਲੱਗ ਗਿਆ ਪਾਣੀ, ਹੁਣ ਕੁਝ ਘੰਟਿਆਂ ਤੱਕ ਜਾਂ ਸ਼ਾਮ ਤੱਕ ਪਾਣੀ ਹੁਣ ਘੱਗਰ ਦੇ ਵਿੱਚੋਂ ਵਾਪਸ ਜਾ ਸਕਦਾ ਹੈ, ਪਰ ਜੇਕਰ ਪਿੱਛੋਂ ਪਾਣੀ ਨਹੀਂ ਵੱਧਦਾ, ਕਿਉਂਕਿ ਜਿਹੜੀ ਪਿੱਛੋਂ ਰਿਪੋਰਟ ਹੈ ਜਿਹੜੀ ਉਹ ਰਾਹਤ ਭਰੀ ਰਿਪੋਰਟ ਜ਼ਰੂਰ ਹੈ, ਕਿਉਂਕਿ ਪਿੱਛੇ ਜਿਹੜਾ ਪਾਣੀ ਦਾ ਪੱਧਰ ਹੈ ਉਹ ਕੰਟਰੋਲ ਦੇ ਵਿੱਚ ਹੈ। ਜਿਹੜੇ ਕੱਲ ਉੱਥੇ ਗਿਆਰਾਂ ਗੇਟ ਛੱਤ ਬੀੜ ਦੇ ਕੋਲ ਜਿਹੜਾ ਉੱਥੇ ਡੈਮ ਬਣਿਆ ਹੋਇਆ ਉੱਥੇ ਉਸਦੇ ਖੋਲ ਦਿੱਤੇ ਗਏ ਸੀ, ਉਹ ਕੱਲ ਬੰਦ ਕਰ ਦਿੱਤੇ ਗਏ ਸੀ। ਤਕਰੀਬਨ ਦੋ ਗੇਟ ਸੀ ਜਿਹੜੇ ਉਹ ਜ਼ਿਆਦਾ ਖੁੱਲੇ ਹੋਏ ਸੀ, ਬਾਕੀ ਮਾੜਾ ਮੋਟਾ ਪਾਣੀ ਚੱਲਦਾ ਸੀ। ਕਿਤੇ ਨਾ ਕਿਤੇ ਸਥਿਤੀ ਪਿੱਛੋਂ ਕੰਟਰੋਲ ਦੇ ਵਿੱਚ ਹੈ, ਪਰ ਪਾਣੀ ਅੱਗੇ ਜਿਉਂ ਵੱਧਦਾ ਜਾ ਰਿਹਾ ਤਾਂ ਅੱਗੇ ਘੱਗਰ ਦੇ ਵਿੱਚ ਜਿਸ ਤਰ੍ਹਾਂ ਜਿਹੜਾ ਅਸੀਂ ਕੱਲ ਵੀ ਜ਼ਿਕਰ ਕੀਤਾ ਸੀ ਕਿ ਮੈਂ ਕਹਾਂ ਇੱਕ ਸ਼ੋਰਟ ਵੀ ਜ਼ਰੂਰ ਦਿਖਾ ਦਿਓ। ਕੱਲ ਅਸੀਂ ਜ਼ਿਕਰ ਇਸ ਗੱਲ ਦਾ ਕੀਤਾ ਸੀ ਕਿ ਜਿਹੜੇ ਜਿਹੜਾ ਦਰਿਆ ਹੈ, ਜਿਹੜਾ ਪਿੱਛੇ ਘੱਗਰ ਦਰਿਆ ਹੈ, ਉਸਦੀ ਚੌੜਾਈ ਜ਼ਿਆਦਾ ਹੈ, ਪਰ ਅੱਗੇ ਜਾ ਕੇ ਉਹ ਸੀਮਿਤ ਰਹਿ ਜਾਂਦਾ ਹੈ, ਸੁੰਗੜ ਜਾਂਦਾ ਹੈ, ਜਿਸ ਦੇ ਕਰਕੇ ਅੱਗੇ ਉਹ ਉਹ ਜੋ ਉਛਾਲ ਮਾਰਦਾ ਹੈ ਦਰਿਆ। ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਸੜਕ ਦੇ ਉੱਤੇ ਲੋਕ ਵੀ ਉੱਤੋਂ ਦੀ ਲੰਘ ਰਹੇ ਨੇ, ਅਹ ਕਿਤੇ ਨਾ ਕਿਤੇ ਜਿਹੜੀ ਸਮੱਸਿਆ ਤਾਂ ਜ਼ਰੂਰ ਹੈ, ਕਿਉਂਕਿ ਜੇਕਰ ਫਸਲਾਂ ਜਿਹੜੀਆਂ ਛੇ ਮਹੀਨੇ ਬਾਅਦ ਕਿਸਾਨਾਂ ਦੀਆਂ ਫਸਲਾਂ ਹੁੰਦੀਆਂ, ਪੱਕੀਆਂ ਹੁੰਦੀਆਂ ਨੇ, ਕਿਉਂਕਿ ਜਿਸ ਤਰ੍ਹਾਂ ਕਰੋੜਾਂ ਦੀ ਜ਼ਮੀਨ ਇਸ ਦਰਿਆ ਦੇ ਵਿੱਚ, ਘੱਗਰ ਦੇ ਵਿੱਚ, ਘੱਗਰ ਹਰ ਸਾਲ ਆਪਣੇ ਨਾਲ ਲੈ ਕੇ ਜਾਂਦਾ ਹੈ। ਕੱਲ ਤੁਹਾਨੂੰ ਅਸੀਂ ਤਸਵੀਰਾਂ ਦਿਖਾਈਆਂ ਸੀ ਪੁਆਧੀ ਪੰਜਾਬ ਦੇ ਉੱਤੇ ਕਿ ਛੱਤ ਡੈਮ ਦੇ ਕੋਲੋਂ ਜੇ ਸਾਹਮਣੇ ਉੱਥੇ ਜਿਹੜਾ ਅਹ, ਸੀ ਜ਼ਮੀਨ ਸੀ, ਉਹ ਕੱਲ ਤਕਰੀਬਨ ਬਿੱਗਾ ਡੇਢ ਬਿੱਗਾ ਜ਼ਮੀਨ ਉਹ ਘ- ਘੱਗਰ ਦੇ ਵਿੱਚ ਚਲੀ ਗਈ। ਉਸ ਦੀ ਕੀਮਤ ਤਕਰੀਬਨ ਇੱਕ ਕਰੋੜ ਤੋਂ ਵੱਧ ਕੀਮਤ ਸੀ ਜਿਹੜੀ ਕਿਸਾਨ ਦੀ ਕੱਲ ਉਸ ਦੇ ਵਿੱਚ ਜ਼ਮੀਨ ਜਿਹੜੀ ਉਹ ਰੁੜ ਗਈ ਹੈ। ਕਿਉਂਕਿ ਇੱਥੋਂ ਤੁਸੀਂ ਦੇਖੋ ਕਿਤਨਾ ਭਾਰੀ ਨੁਕਸਾਨ ਕਿਸਾਨਾਂ ਦਾ ਹੋ ਰਿਹਾ, ਪਰ ਕਿਸਾਨਾਂ ਕਿਸਾਨ ਨੇ ਜਿਹੜੇ ਫਿਰ ਵੀ ਚੜ੍ਹਦੀ ਕਲਾ ਦੇ ਵਿੱਚ ਨੇ। ਸੋ ਤੁਹਾਨੂੰ ਇੱਕ ਵਾਰ ਫਿਰ ਦਿਖਾ ਦਈਏ ਕਿ ਜਿਹੜੀਆਂ ਅਸੀਂ ਰਿਪੋਰਟ ਤੁਹਾਨੂੰ ਦਿਖਾ ਰਹੇ ਹਾਂ ਪੁਆਧੀ ਪੰਜਾਬ ਦੇ ਉੱਤੇ, ਇੱਕ ਵਾਰ ਫਿਰ ਤੁਹਾਨੂੰ ਹੋਰ ਥਾਵਾਂ ਦੇ ਉੱਤੇ ਜਾ ਕੇ ਵੀ ਦਿਖਾਵਾਂਗੇ। ਤੁਸੀਂ ਜੁੜੋ ਪੁਆਧੀ ਪੰਜਾਬ ਦੇ ਨਾਲ। ਧੰਨਵਾਦ।